ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਅੱਜ ਭਵਾਨੀਗੜ੍ਹ ਥਾਣਾ ਨੂੰ ਉਸ ਸਮੇਂ ਬੜੀ ਸਫਲਤਾ ਮਿਲਦੀ ਨਜ਼ਰ ਆਈ, ਜਦੋਂ ਇੱਕ ਚੰਡੀਗੜ੍ਹ B M W ਗੱਡੀ, ਜਿਸ ਦੇ ਵਿੱਚੋਂ ਕਿ ਦਸ ਗ੍ਰਾਮ ਹੀਰੋਇਨ ਦੱਸੀ ਜਾ ਰਹੀ ਹੈ, ਪ੍ਰਾਪਤ ਹੋਈ ਹੈ। ਮਿਲੀ ਜਾਣਕਾਰੀ ਅਨੁਸਾਰ ਇਹ ਤਸਵੀਰਾਂ ਵਿੱਚ ਦੇਖ ਸਕਦੇ ਹੋ, ਇੱਕ ਹੈਰਾਨਗੀ ਦੀ ਗੱਲ ਸਾਹਮਣੇ ਹੋਰ ਆਈ। ਇਸ ਗੱਡੀ ਉੱਤੇ ਝੰਡਾ, ਜੋ ਗੱਡੀ ਦੇ ਉੱਪਰ ਇੱਕ ਫਲੈਗ ਲੱਗਿਆ ਨਜ਼ਰ ਆ ਰਿਹਾ, ਇੱਕ ਬੀਜੇਪੀ ਦਾ ਝੰਡੇ ਦੀ ਗੱਡੀ ਦੇ ਉੱਤੇ ਲੱਗਿਆ ਨਜ਼ਰ ਆ ਰਿਹਾ, ਉਹ ਵੀ ਇੱਕ ਹੈਰਾਨੀ ਇੱਕ ਸਵਾਲਾਂ ਦੇ ਨਿਸ਼ਾਨਾਂ ਦੇ ਘੇਰੇ ਦੇ ਵਿੱਚ ਨਜ਼ਰ ਆ ਰਿਹਾ ਹੈ, ਜਿੱਥੇ ਕਿ ਅੱਜ ਇਹ ਭਵਾਨੀਗੜ੍ਹ ਪੁਲਿਸ ਵੱਲੋਂ ਫੜ ਕੇ ਇਹਦੇ ਉੱਪਰ ਪਰਚੇ ਦਿੱਤੇ ਗਏ ਹਨ। ਇਹ ਤਿੰਨ ਮੁਜਰਮ ਦੱਸੇ ਜਾ ਰਹੇ ਹਨ। ਅਤੇ ਇਸ ਮੌਕੇ ਤਸਵੀਰਾਂ ਵਿੱਚ ਦੇਖ ਸਕਦੇ ਹੋ ਖੜੇ ਨਜ਼ਰ ਆ ਰਹੇ ਹਨ ਤੇ ਉੱਪਰ ਬਣਦੀ ਕਾਰਵਾਈ ਕੀਤੀ ਜਾ ਰਹੀਆਂ ਹਨ। ਅਤੇ ਇਸ ਮੌਕੇ ਤੇ ਐਸਐਚਓ ਅਵਤਾਰ ਸਿੰਘ ਨੇ ਦੱਸਿਆ ਕਿ ਇਨਕੁਆਇਰੀ ਕੀਤੀਆਂ ਜਾ ਰਹੀਆਂ ਹਨ ਤੇ ਬਣਦੀ ਕਾਰਵਾਈ ਕਰਕੇ ਜਲਦੀ ਇਸ ਸੰਬੰਧੀ ਦੱਸਿਆ ਜਾਵੇਗਾ। ਅਤੇ ਇਸ ਮੌਕੇ ਤੇ ਹੋਰ ਕੀ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ। ਭਵਾਨੀਗੜ੍ਹ ਦੇ ਥਾਣਾ ਮੁਖੀ ਨੇ ਤਸਵੀਰਾਂ ਵਿੱਚ ਦੇਖ ਸਕਦੇ ਹੋ, ਉਹਨਾਂ ਦੇ ਨਾਲ ਨਜ਼ਰ ਕੱਢਿਆ ਰਹੇ ਨੇ ਰਾਮਪਾਲ ਹੌਲਦਾਰ ਤੇ ਇਸ ਮੌਕੇ ਤੇ ਨਾਲ ਸਬ ਇੰਸਪੈਕਟਰ ਤਰਸੇਮ ਸਿੰਘ ਵੀ ਖੜੇ ਨਜ਼ਰ ਆ ਰਹੇ ਆ। ਉਸ ਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਐਸਐਚਓ ਭਵਾਨੀ।
ਸਰ, ਕੀ ਮਸਲਾ ਹੈਗਾ ਭਵਾਨੀਗੜ੍ਹ ਜਿਹੜੇ ਬੰਦੇ ਫੜੇ?
ਇਹ ਰਾ- ਰਾਤ ਮ- ਜਿਹੜੀ ਹੈਗੀ ਮਾਣਯੋਗ ਪੰਜਾਬ ਸਰਕਾਰ ਅਤੇ ਮਾਣਯੋਗ ਸਾਡੇ ਡੀਜੀਪੀ ਸਾਹਿਬ ਵੱਲੋਂ ਤੇ ਸਾਡੇ ਮਾਣਯੋਗ ਐਸਐਸਪੀ ਸਾਹਿਬ ਸੰਗਰੂਰ ਦੀਆਂ ਦਿਸ਼ਾ ਨਿਰਦੇਸ਼ਾਂ ਤਹਿਤ ਅਸੀਂ ਨਸ਼ਿਆਂ ਦੇ ਖਿਲਾਫ ਇੱਕ ਮੁਹਿੰਮ ਵਿੱਢੀ ਹੋਈ ਆ। ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਚੱਲ ਰਹੀ ਹੈ, ਇਸ ਦੇ ਸੰਬੰਧ ਵਿੱਚ ਰਾਤ ਅ, ਗਸ਼ਤ ਪਾਰਟੀ ਤੇ ਮੈਂ ਹਾਜ਼ਰ ਸੀਗਾ ਤੇ ਜਦੋਂ ਬਖੋਪੀਰ ਰੋਡ ਤੇ, ਠੀਕ ਆ, ਆਪਣਾ ਟੀ ਪੁਆਇੰਟ ਪੈਂਦਾ ਆਲੋ ਅਰਕ ਦੇ ਕੋਲ, ਉੱਥੇ ਪੁੱਜੇ ਤਾਂ ਇੱਕ ਗੱਡੀ ਜਿਹੜੀ ਹੈਗੀ ਆ ਪਿੰਡ ਆਲੋ ਅਰਕ ਵੱਲੋਂ ਸੀ ਐਚ ਨੰਬਰ ਜਿਹੜੀ ਹੈਗੀ ਦੀ ਅ, ਗੱਡੀ ਅ, ਆਉਂਦੀ ਦਿਖਾਈ ਦਿੱਤੀ, ਜਿਸ ਨੂੰ ਰੋਕ ਕੇ ਚੈੱਕ ਕੀਤਾ। ਜਿਹਦੇ ਵਿੱਚ ਤਿੰਨ ਨੌਜਵਾਨ ਸੀਗੇ, ਜਿਨ੍ਹਾਂ ਨੂੰ ਰੋਕ ਕੇ ਚੈੱਕ ਕੀਤਾ ਤੇ ਚੈੱਕ ਕਰਨ ਤੇ ਜਿਨ੍ਹਾਂ ਪਾਸੋਂ ਦਸ ਸਾਢੇ ਦਸ ਗ੍ਰਾਮ ਜਿਹੜੀ ਹੈਰਨ, ਜਿਹੜਾ ਬਰਟਨ ਚਿੱਟਾ ਆਪਾਂ ਕਹਿੰਦੇ ਆ, ਉਦੋਂ ਰਿਕਵਰ ਹੋਇਆ। ਜਿਹੜੇ ਇਹ ਬੰਦੇ ਨੇਗੇ, ਇਹ ਆਪਣੇ ਇੱਕ ਮੁੰਡਾ ਤੇ ਇਹਦਾ ਸ- ਹੈਗਾ ਮੁਹੰਮਦ ਸੈਲ ਤੇ ਇੱਕ ਉਸਤਾਦ, ਇੱਕ ਹਰਨੂਰ, ਜਿਹੜਾ ਹਰਨੂਰ ਨਾਂ ਦਾ ਮੁੰਡਾ, ਇਹ ਪਟਿਆਲੇ ਦਾ ਰਹਿਣ ਵਾਲਾ, ਠੀਕ ਹੈ। ਜਿਹੜੇ ਸਹਿ ਮੁਹੰਮਦ ਉਸਤਾਦ ਹੈਗਾ, ਇਹ ਜਿਹੜਾ ਹੈਗਾ ਇੱਥੇ ਜਿਹੜਾ ਹੈਗਾ ਹੇਅਰ ਕਟਿੰਗ ਦੀ ਦੁਕਾਨ ਕਰਦਾ ਆਪਣੇ ਮਾਰਕੀਟ ਦੇ ਵਿੱਚ, ਭਵਾਨੀਗੜ੍ਹ ਦੇ ਵਿੱਚ, ਠੀਕ ਹੈ। ਇਹਨਾਂ ਦੋ ਅੱਗੇ ਜੋ ਅੱਗੇ ਸਾਡੀ ਹਲੇ ਤਫਤੀਸ਼ ਚੱਲ ਰਹੀ ਆ ਵੀ ਕੀ ਨੂੰ ਇਹ ਇਹਨਾਂ ਦੇ ਅੱਗੇ ਦੇਣੇ ਸੀਗਾ, ਕਿੱਥੋਂ ਇਹ ਲੈ ਕੇ ਆਏ ਸੀਗੇ, ਉਸ ਸੰਬੰਧੀ ਅ- ਅਸੀਂ ਇਹਨਾਂ ਦਾ ਅੱਜ ਪੁਲਿਸ ਰਿਮਾਂਡ ਲੈ ਕੇ ਆਏ ਹਾਂ। ਪੁਲਿਸ ਰਿਮਾਂਡ ਦੇ ਵਿੱਚ ਜੋ ਵੀ ਅੱਗੇ ਅੱਗੇ ਫਰਦਰ ਜਿਹੜੀ ਵੀ ਅੱਗੇ ਗੱਲ ਹੋਊਗੀ, ਉਸ ਸੰਬੰਧੀ ਅਸੀਂ ਤੁਹਾਨੂੰ ਆਪ ਬਾਅਦ ਚ ਜਾਣਕਾਰੀ ਦੇ ਦਾਂਗੇ।
ਇਹ ਕਿੰਨੇ ਕੁ ਟਾਈਮ ਤੋਂ ਇਹ ਕੰਮ ਚੱਲ ਰਿਹਾ ਸੀਗਾ ਜੀ?
ਇਹ ਜੋ ਮ- ਪਤਾ ਲੱਗਿਆ ਵੀ ਇਹ ਪੰਜ ਚਾਰ ਪੰਜ ਮਹੀਨਿਆਂ ਤੋਂ ਪਿੱਛੋਂ ਤੋਂ ਇਹ ਜਿਹੜੇ ਹੈਗੇ ਨੇਗੇ, ਆਪ ਵੀ ਐਡਿਕਟ ਨੇਗੇ ਤੇ ਅੱਗੇ ਵੀ ਜੋ ਕਿਸੇ ਨੂੰ ਸੇਲ ਪਰਚੇਜ ਕੋਈ ਕਰਦੇ ਨੇਗੇ ਤੇ ਪੰਜ ਛੇ ਮਹੀਨਿਆਂ ਤੋਂ ਜੋ ਇਹ ਇਸ ਗੋਰਖ ਧੰਦੇ ਦੇ ਵਿੱਚ ਇਹ ਜਿਹੜੇ ਹੈਗੇ ਐਡਿਕਟ ਹੈਗੇ ਸੀਗੇ।
ਜਿਸ
ਕੀ ਬਰਾਮਦ ਹੋਇਆ ਜੀ ਇਹਨਾਂ
ਇਹਨਾਂ ਸਾਢੇ ਦਸ ਗ੍ਰਾਮ ਜਿਹੜੇ ਹੈਰਨ ਆ ਜੀ, ਜਿਹਨੂੰ ਆਪਾਂ ਹੈਰਨ ਕਹਿੰਦੇ ਆ, ਚਿੱਟਾ ਵੀ ਕਹਿ ਦਿੰਦੇ ਆ, ਤੇ ਇਸ ਕਰਕੇ ਇਹਨਾਂ ਤੋਂ ਰਿਕਵਰੀ ਹੋਈ ਹੈ ਜੀ।
ਸਰ, ਜਿਵੇਂ ਤੁਸੀਂ ਹੈਰ ਕਟਿੰਗ ਦੀ ਗੱਲ ਕੀਤੀ ਹੈ, ਤੁਹਾਨੂੰ ਲੱਗਦਾ ਨਹੀਂ ਕਿ ਭਵਾਨੀਗੜ੍ਹ 'ਚ ਹੋਰ ਵੀ ਇਸ ਤਰ੍ਹਾਂ ਦੁਕਾਨਾਂ 'ਤੇ ਧੰਦਾ ਚੱਲ ਰਿਹਾ ਇੱਦਾਂ ਦਾ?
ਬਿਲਕੁਲ, ਇਸ ਗੱਲ ਤੋਂ ਕੋਈ ਡਿਨਾਈ ਨਹੀਂ ਕੀਤੀ ਜਾ ਸਕਦੀ, ਠੀਕ ਹੈ। ਹੋਰ ਮੰਨ ਸਕਦੇ ਹਾਂ ਵੀ ਅਸੀਂ ਹੋਰ ਵੀ ਜਿਹੜਾ ਹੈਗਾ ਚੱਲਦਾ, ਪਰ ਅਸੀਂ ਪ- ਇਸ ਸੰਬੰਧੀ ਪੂਰੀ ਜਿਹੜੀ ਹੈਗੀ ਆ ਸਖਤੀ ਕੀਤੀ ਹੋਈ ਆ। ਮੇਰੇ ਵੱਲੋਂ ਮੈਂ ਆਪ ਦੇ ਮਾਧਿਅਮ ਰਾਹੀਂ ਵੀ ਬੇਨਤੀ ਕਰਦਾ ਵੀ ਜੇ ਕੋਈ ਮੇਰੇ ਏਰੀਏ ਦੇ ਵਿੱਚ ਇਹੋ ਜਿਹਾ ਸਮਗਲਰ ਜਾਂ ਇਹੋ ਜਿਹੇ ਕੋਈ ਅ, ਹੈਗੇ ਨੇ ਬੰਦੇ, ਜਾਂ ਤਾਂ ਉਹ ਮੇਰਾ ਏਰੀਆ ਛੱਡ ਦੇਣ ਅਤੇ ਜਾਂ ਫਿਰ ਉਹ ਬਾਜ਼ ਆ ਜਾਣ, ਅਤੇ ਨਹੀਂ ਤਾਂ ਫਿਰ ਉਹ ਸਲਾਖਾਂ ਪਿੱਛੇ ਆਪਣੀ ਤਿਆਰੀ ਕਰ ਲੈਣ।
ਸਰ, ਇਹਦੀ ਕਿੰਨੀ ਕੁ ਕੀਮਤ ਹੈ ਅਗਰ ਮਾਰਕੀਟ ਦੀ ਗੱਲ ਕਰੀਏ?
ਦੇਖੋ ਜੀ, ਇਹ ਤਾਂ ਮਾਰਕੀਟ ਦੀ ਕੀਮਤ ਤਾਂ ਇਹਦੇ ਬਾਰੇ ਮੈਂ ਕੁਛ ਹਾਲੇ ਅੰਦਾਜ਼ਾ
ਅੰਦਾਜ਼ਾ ਵੈਸੇ ਵੀ ਮਤਲਬ ਕਿੰਨੇ ਕੁ, ਕੋਈ ਹਜ਼ਾਰਾਂ ਜਾਂ ਲੱਖਾਂ ਦੀ ਕੀਮਤ ਹੈ?
ਤਿੰਨ ਚਾਰ ਹਜ਼ਾਰ ਰੁਪਏ ਦੇ ਪ੍ਰਤੀ ਇਹ ਜੋ ਹੈਗੀ, ਚਾਰ ਪੰਜ ਹਜ਼ਾਰ ਪ੍ਰਤੀ ਦੇ ਗ੍ਰਾਮ ਦੇ ਹਿਸਾਬ ਨਾਲ ਜਿਹੜੀ ਹੈਗੀ ਆ, ਜੋ ਪਤਾ ਲੱਗਿਆ ਵੀ ਇਹ ਲੈ ਕੇ ਆਉਂਦੇ ਨੇ ਅਤੇ ਅੱਗੇ ਜਿਹੜੀ ਸੇਲ ਪਰਚੇਜ ਅੱਗੇ ਥੋੜ੍ਹੀ ਜਿਹੀ ਵੱਧ ਕਰ ਦਿੰਦੇ ਨੇ।
ਸਰ, ਇਹਨਾਂ ਨੂੰ ਕੋਈ ਲਾਲਚ ਤਾਂ ਨਹੀਂ ਸੀਗਾ ਵੀ ਲਿਆ ਕੇ ਉੱਧਰੋਂ ਮਾਰਕੀਟ 'ਚ ਵੱਧ ਰੇਟਾਂ 'ਤੇ ਵੇਚਦੇ ਹੋਣਗੇ? ਵਪਾਰ ਦਾ ਵੀ ਕੰਮ ਕਈ ਵਾਰ ਹੋ ਸਕਦਾ ਇਸ ਗੱਲ 'ਤੇ।
ਇਸ ਗੱਲ 'ਤੇ ਵੀ ਕੋਈ ਤਾਂ ਡਿਨਾਈ ਨਹੀਂ ਕੀਤੀ ਜਾ ਸਕਦੀ। ਨੰਬਰ ਇੱਕ ਇਹ ਆ ਵੀ ਆਪਣੀ ਵੀ ਨਸ਼ੇ ਦੀ ਪੂਰਤੀ ਕਰਦੇ ਨੇ ਅਤੇ ਬਾਕੀ ਅੱਗੇ ਵੀ ਜਿਹੜਾ ਹੈਗਾ ਉਹ ਉਹ ਕਰਦੇ ਨੇ।
ਜਾਂ ਕਈ ਵਾਰ ਐਂ ਹੁੰਦਾ ਵੀ ਆਪ ਲਿਆਂਦੇ ਆ, ਵਿੱਚੋਂ ਕੱਢ ਕੇ ਕੁਛ ਵੇਚਤਾ ਵੱਧ ਰੇਟਾਂ 'ਤੇ।
ਹਾਂ, ਬਿਲਕੁਲ ਬਿਲਕੁਲ, ਤੁਹਾਡੀ ਗੱਲ ਇਹ ਬਿਲਕੁਲ ਸਹੀ ਹੈ ਜੀ। ਇਸ ਦੇ ਵਿੱਚੋਂ ਕੋਈ ਡਿਨਾਈ ਨਹੀਂ ਕੀਤੀ ਜਾ ਸਕਦੀ ਇਸ ਗੱਲ ਦੀ।
ਸਰ, ਵਹੀਕਲ ਕਿੱਦਾਂ ਦਾ ਵਹੀਕਲ ਫੜਿਆ ਗਿਆ ਇਹਨਾਂ ਕੋਲੋਂ, ਕੀ ਉਹਦਾ ਨੰਬਰ ਵਗੈਰਾ?
ਇਹ ਨਾ ਬੀ ਐਮ ਡਬਲਯੂ ਗੱਡੀ ਹੈ ਜੀ, ਚੰਡੀਗੜ੍ਹ ਨੰਬਰ ਇਹ ਗੱਡੀ ਹੈਗੀ ਆ ਸੀ ਐਚ ਜ਼ੀਰੋ ਇੱਕ ਬੀ ਬੀ ਪੀ, ਉਹਦੇ ਚੌਂਤੀ ਨੰਬਰ ਲਾਇਆ ਸੀ, ਪਰ ਜਿਹੜਾ ਨੰਬਰ ਹੈਗਾ ਇਹਦੇ ਬ- ਜਿਹੜੀ ਹੈਗੀ ਆ ਨੰਬਰ ਪਲੇਟ 'ਤੇ ਵੀ ਇਹ ਜਿਹੜੀ ਨੰਬਰ ਪਲੇਟ ਲੱਗੀ ਸੀਗੀ, ਇਹ ਵੀ ਫੇਕ ਲੱਗੀ ਹੋਈ ਆ, ਠੀਕ ਹੈ। ਇਹਦੇ ਵਿੱਚ ਜੋ ਕੋਈ ਡਬਲ ਜ਼ੀਰੋ ਚੌਂਤੀ ਦੇ ਮੂਹਰੇ ਡਬਲ ਜ਼ੀਰੋ ਚਾਹੀਦੀ ਸੀਗੀ। ਇਸ ਸੰਬੰਧੀ ਅਸੀਂ ਜੋ ਵੀ ਇਹਦਾ ਕਾਨੂੰਨ ਦੇ ਪ੍ਰ- ਨਾਲ ਉਹ ਕਰਦੇ ਹਾਂ ਅਤੇ ਉਸ ਸੰਬੰਧੀ ਵੀ ਅਸੀਂ ਜੁਰਮ ਦਾ ਵਾਧਾ ਕਰਾਂਗੇ।
ਜਿਸ ਤਰ੍ਹਾਂ ਗੱਡੀ ਅਹ, ਦਾ ਮਾਲਕ ਕੌਣ ਸੀ, ਜਾਂ ਜਿਹੜੇ ਚਲਾਉਣ ਵਾਲੇ ਸੀ ਇਹ ਸੀ ਜਾਂ ਕੋਈ ਹੋਰ ਹੈ ਮਾਲਕ ਇਸ ਗੱਡੀ ਦਾ?
ਨਹੀਂ, ਮਾਲਕ ਇਹਦੇ ਵਿੱਚ ਹਰਨੂਰ ਸਿੰਘ ਨਾਂ ਦਾ ਬੰਦਾ ਜਿਹੜਾ ਮ- ਮੌਕੇ 'ਤੇ ਪਕੜਿਆ ਗਿਆ, ਜਿਹੜਾ ਮੋਹਨ ਸਿੰਘ ਪੁ- ਇਸ ਪਟਿਆਲੇ ਦਾ ਰਹਿਣ ਵਾਲਾ, ਪਿੱਛੋਂ ਵੈਸੇ ਪਾਣੀਪਤ ਦੇ ਰਹਿਣ ਵਾਲੇ ਦ- ਦੱਸਿਆ ਜਾ ਰਿਹਾ, ਠੀਕ ਹੈ। ਇਹ ਖੁਦ ਆਪ ਹੀ ਮਾਲਕ ਸੀਗਾ ਅਤੇ ਇਹ ਪ੍ਰੋਪਰਟੀ ਡੀਲਿੰਗ ਦਾ ਕੰਮ ਦੱਸਦਾ ਵੀ ਮੈਂ ਪਟਿਆਲੇ ਦੇ ਵਿੱਚ ਕਰਦਾ।
ਸਰ, ਕੋਈ ਇਹੋ ਜਿਹਾ ਪਤਾ ਲੱਗਿਆ ਜਿਹਨੂੰ ਤੇ ਲੈ ਲੂ ਕੇ ਆਉਂਦੇ ਵਗੈਰਾ ਸੀਗੇ ਵੀ ਜਾਂ ਕੁਛ?
ਉਸ ਸੰਬੰਧੀ ਅਸੀਂ ਰਿਮਾਂਡ 'ਤੇ ਲਿਆ ਜੀ ਅੱਜ। ਇਸ ਸੰਬੰਧੀ ਸਾਡੀ ਜਿਹੜੀ ਹੈਗੀ ਤਫਤੀਸ਼ ਫਰਦਰ ਚੱਲਣੀ ਆ ਹੁਣ, ਠੀਕ ਹੈ ਨਾ, ਵੀ ਜਿੱਥੋਂ ਲੈ ਕੇ ਆਏ ਅਤੇ ਜਿਹਨੂੰ ਕਿਸੇ ਨੂੰ ਦੇਣੀ ਸੀ, ਉਸ ਸੰਬੰਧੀ ਅਸੀਂ ਬਾਅਦ ਵਿੱਚ ਆਪ ਨੂੰ ਜਾਣਕਾਰੀ ਦੇਵਾਂਗੇ।